Punjab police ਜਨਤਾ ਦੀ ਸੇਵਾ ਤੇ ਕਹਿੰਦੇ ਆ ਵੀ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਇੱਕ ਉਹ ਕੰਮ ਕਰ ਦਿਖਾਇਆ ਹੈਗਾ ਮੋਗਾ ਇੰਸਪੈਕਟਰ ਖੇਮ ਚੰਦ।
ਹਾਂਜੀ, ਕੱਲ ਮੈਂ ਜਾ ਰਿਹਾ ਸੀ ਰਾਸਤੇ ਦੇ ਵਿੱਚ ਗਸ਼ਤ ਤੇ ਪੀਸੀਆਰ ਦੀ ਪਾਰਟੀ ਦੇ ਨਾਲ, ਤੇ ਇੱਕ ਦੇਖਿਆ ਇੱਕ ਨੌਜਵਾਨ ਸੀ ਜਿਹਦੀ ਤਕਰੀਬਨ ਉਮਰ 22-23 ਸਾਲ ਸੀਗੀ। ਉਹ ਸੜਕ ਦੇ ਦੂਸਰੇ ਪਾਸੇ ਬੇਹੋਸ਼ ਹਾਲਤ ਦੇ ਵਿੱਚ ਗਿਰਿਆ ਸੀ। ਉਹਦੀ ਮਾਂ ਸੀ ਉਹਦੇ ਨਾਲ, ਉਹ ਰੋ ਰਹੀ ਸੀ। ਉਹ ਦੇਖਿਆ ਮੈਂ ਤੇ ਦੇਖਿਆ ਕਿ ਉਹਨੂੰ ਹਾਰਟ ਅਟੈਕ ਆਇਆ ਹੋਇਆ ਸੀ ਤੇ ਉਹਨੂੰ ਮੌਕੇ ਤੇ ਸੀਪੀਆਰ ਦਿੱਤਾ ਗਿਆ। 10 ਤੋਂ 15 ਮਿੰਟ ਤਕਰੀਬਨ ਲਗਾਤਾਰ ਮੈਂ ਸੀਪੀਆਰ ਦਿੰਦਾ ਰਿਹਾ ਉਹਨੂੰ। ਉਹਦੀ ਜਿਹੜੀ ਪਲਸਸ ਬੰਦ ਪਈਆਂ ਸੀ, ਉਹ ਦੁਬਾਰਾ ਚਾਲੂ ਹੋ ਗਈਆਂ, ਜਿਹਦੇ ਕਰਕੇ ਉਹਨੂੰ ਹੋਸ਼ ਆ ਗਿਆ ਤੇ ਉਹਦਾ ਹਾਰਟ ਜਿਹੜਾ ਦੁਬਾਰਾ ਪੰਪਿੰਗ ਕਰਨ ਲੱਗ ਪਿਆ।
ਕਿੰਨੀ ਏਜ ਸੀ ਜੀ ਬੱਚੇ ਦੀ?
ਉਹਦੀ 22 ਤੋਂ 23 ਸਾਲ ਏਜ ਸੀ ਜੀ।
ਕਿਸ ਤਰ੍ਹਾਂ ਉਹਨੂੰ ਤੁਸੀਂ ਜੱਜ ਕੀਤਾ ਵੀ ਇਹਨੂੰ?
ਉਹਦੇ ਸਿੰਪਟਮ ਸੀਗੇ ਜਿਹੜੇ ਉਹ ਲੱਗ ਰਹੇ ਸੀਗੇ ਜੀ ਉਹ ਹਾਰਟ ਅਟੈਕ ਦੇ ਸਿੰਪਟਮਸ ਹੈ। ਪਸੀਨਾ ਬਹੁਤ ਜ਼ਿਆਦਾ ਆ ਰਿਹਾ ਸੀਗਾ ਤੇ ਵੈਸੇ ਤਾਂ ਉਹ ਸੈਂਸ ਤੋਂ ਅੱਖਾਂ ਬੰਦ ਹੋ ਚੁੱਕੀਆਂ ਸੀ ਉਹਦੀਆਂ, ਤੇ ਜਦੋਂ ਮੈਂ ਪੰਪਿੰਗ ਕਰਨਾ ਲਗਾਤਾਰ ਸ਼ੁਰੂ ਰਿਹਾ ਤੇ ਹੌਲੀ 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 ਜਿਹੜਾ ਹੈਗਾ ਉਹ ਦੁਬਾਰਾ ਉਹਦਾ ਹਾਰਟ ਪੰਪ ਕਰਨ ਲੱਗ ਗਿਆ ਤੇ ਉਹਦੀ ਅੱਖਾਂ ਖੁੱਲ ਗਈਆਂ।
ਸਰ, ਆਪਾਂ ਰੋਜ਼ ਹੀ ਸੁਣਦੇ ਹੈਗੇ ਆ ਕਿ ਅੱਜ ਕੱਲ੍ਹ ਨੌਜਵਾਨ ਜ਼ਿਆਦਾਤਰ ਜਿਹੜੇ ਹੈਗੇ ਨੇ, ਉਹਨਾਂ ਨੂੰ ਇਹ ਬਿਮਾਰੀ ਲਗਾਤਾਰ ਆ ਰਹੀ ਹੈਗੀ ਹੈ। ਜਿਹੜਾ ਕੱਲ੍ਹ ਤੁਸੀਂ ਟ੍ਰੀਟਮੈਂਟ ਦਿੱਤਾ, ਇੱਕ ਬੰਦੇ ਦੀ ਲਾਈਫ ਸੇਵ ਕੀਤੀ ਹੈਗੀ ਹੈ, ਆਮ ਲੋਕਾਂ ਨੂੰ ਕੀ?
ਬਿਲਕੁਲ ਬਿਲਕੁਲ, ਸਾਨੂੰ ਇਸ ਵਾਸਤੇ ਅਵੇਅਰ ਵੀ ਹੋਣਾ ਚਾਹੀਦਾ ਹੈ ਕਿ ਸਾਨੂੰ ਤਾਂ ਚਲੋ ਪੰਜਾਬ ਪੁਲਿਸ ਅਕੈਡਮੀ ਦੇ ਵਿੱਚ ਇਹ ਟ੍ਰੇਨਿੰਗ ਵੀ ਦਿੱਤੀ ਗਈ ਹੈ, ਪਰ ਇਹ ਅੱਜ ਦੀ ਡੇਟ ਦੇ ਵਿੱਚ ਅੱਜ ਦੇ ਹਾਲਾਤਾਂ ਨੂੰ ਦੇਖਦੇ ਹੋਏ ਹਰ ਬੰਦੇ ਨੂੰ ਇੱਕ ਨੌਲੇਜ ਹੋਣੀ ਚਾਹੀਦੀ ਹੈ ਕਿ ਆਪਾਂ ਸੀਪੀਆਰ ਕਿਵੇਂ ਦੇਣਾ ਹੈ ਤੇ ਉਸ ਤਰੀਕੇ ਨਾਲ 90 ਤੋਂ 95% ਅਸੀਂ ਬੰਦਿਆਂ ਦੀ ਜਿਹੜੀ ਹੈ ਹਾਰਟ ਅਟੈਕ ਨਾਲ ਜਿਹੜੀ ਕੈਜੂਅਲਟੀ ਹੁੰਦੀ ਹੈ, ਉਹਨੂੰ ਬਚਾ ਸਕਦੇ ਹਾਂ। ਸੋਰਬਿਟਰੇਟ ਜਾਂ ਡਿਸਪਰਿਨ ਟੈਬਲੇਟ ਆਉਂਦੀ ਹੈ, ਉਹਨੂੰ ਜੀਭ ਥੱਲੇ ਰੱਖ ਸਕਦੇ ਹਾਂ। ਉਹ ਕਈ ਜਿਹੜੇ ਹੈਗੇ ਆ ਫਸਟ ਏਡ ਹੈ ਜਿਹੜੇ ਆਪਾਂ ਕਰ ਸਕਦੇ ਹਾਂ ਮੌਕੇ ਤੇ, ਤੇ ਬੰਦੇ ਦੀ ਤਕਰੀਬਨ ਅਸੀਂ ਜਾਨ ਬਚਾ ਸਕਦੇ ਹਾਂ।
ਸਰ, ਕੱਲ੍ਹ ਜਿਹੜਾ ਨੌਜਵਾਨ ਫਿਰ ਤੁਸੀਂ ਹਸਪੀਟਲ ਭੇਜਿਆ, ਉਸ ਤੋਂ ਬਾਅਦ ਕਿੱਦਾਂ?
ਹੁਣ ਠੀਕ ਹੈ ਬਿਲਕੁਲ। ਮੇਰੀ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਸੀ ਤੇ ਡਾਕਟਰ ਸਾਹਿਬ ਨੇ ਵੀ ਕਿਹਾ ਕਿ ਬੜਾ ਵਧੀਆ ਆਇਆ, ਇਹਦਾ ਪੰਪ ਦੁਬਾਰਾ ਕਰਨ ਲੱਗ ਪਿਆ, ਨਹੀਂ ਤਾਂ ਨਾਰਮਲੀ ਡੈੱਡ ਹੋ ਜਾਣਾ ਸੀਗਾ। ਤੇ ਬਾਕੀਆਂ ਨੂੰ ਵੀ ਅਪੀਲ ਇਹੀ ਹੈ ਕਿ ਇਹ ਬਹੁਤ ਸਿੰਪਲ ਜਿਹੀ ਇੱਕ ਕੀ ਨਾਮ ਹੈ ਪ੍ਰੋਸੈਸ ਹੈ, ਜੇ ਆਪਾਂ ਇਹਨੂੰ ਸਾਰੇ ਸਿੱਖ ਲਈਏ ਤੇ ਘਰੇ ਵੀ ਆਪਣੇ ਹੋਣ ਵਾਲੀ ਕੈਜੂਅਲਟੀਆਂ ਨੂੰ ਆਪਾਂ ਬਚਾ ਸਕਦੇ ਹਾਂ।